ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪ ਜੀ ਦੇ ਨਾਲ ਪਾਂਡੀ ਪਾਤਸ਼ਾਹ ਮਹਾਰਾਜਾ ਰਣਜੀਤ ਸਿੰਘ ਤਿਨਾਂ ਦੀ ਬਾਬਤ ਆਪ ਜੀ ਨਾਲ ਸਾਂਝ ਪਾਈਏ, ਕਿਸ ਤਰੀਕੇ ਦੇ ਨਾਲ ਪਾਤਸ਼ਾਹ ਮਹਾਰਾਜਾ ਰਣਜੀਤ ਸਿੰਘ ਆਪਣੀ ਪਰਜਾ ਨੂੰ ਸੁਖੀ ਰੱਖਦੇ ਸਨ, ਕਿਸ ਤਰੀਕੇ ਦੇ ਨਾਲ ਪਰਜਾ ਨਾਲ ਦੁੱਖ ਵੰਡਾਉਂਦੇ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਉਹ ਲੋਕ ਨਾਇਕ ਹੋਏ ਜੋ ਅੱਜ ਵੀ ਪੰਜਾਬੀਆਂ ਦੇ ਦਿਲਾਂ ਉੱਪਰ ਰਾਜ ਕਰ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਨੂੰ ਪਾਂਡੀ ਪਾਤਸ਼ਾਹ ਵਜੋਂ ਜਾਣਿਆ ਜਾਂਦਾ ਹੈ। ਬਚਪਨ ਵਿੱਚ ਪ੍ਰਾਇਮਰੀ ਸਕੂਲ ਪੜ੍ਹਦਿਆਂ ਵਿਧਾਤਾ ਸਿੰਘ ਤੀਰ ਦੀ ਕਵਿਤਾ ਪਾਂਡੀ ਪਾਤਸ਼ਾਹ ਜ਼ਬਾਨੀ ਯਾਦ ਹੁੰਦੀ ਸੀ ਤੇ ਉਸ ਕਵਿਤਾ ਨੂੰ ਪੜ੍ਹ ਕੇ ਬਹੁਤ ਆਨੰਦ ਆਉਂਦਾ ਸੀ। ਭਾਵੇਂ ਬਚਪਨ ਵਿੱਚ ਵੀ ਮਹਾਰਾਜ ਸਾਹਿਬ ਦਾ ਪਾਂਡੀ ਪਾਤਸ਼ਾਹ ਵਾਲਾ ਰੂਪ ਦਿਲ ਨੂੰ ਬਹੁਤ ਟੁੰਬਦਾ ਸੀ, ਪਰ ਹੁਣ ਜਦੋਂ ਅੱਜ ਦੇ ਹਾਲਾਤ ਜਾਂ ਅਜੋਕੇ ਨਿਜ਼ਾਮ ਨੂੰ ਦੇਖੀਦਾ ਤਾਂ ਉਹ ਪਾਂਡੀ ਪਾਤਸ਼ਾਹ ਹੋਰ ਵੀ ਚੰਗਾ ਲੱਗਣ ਲੱਗ ਪਿਆ। ਪਾਂਡੀ ਪਾਤਸ਼ਾਹ ਦਾ ਅਕਸ ਹਰ ਪੰਜਾਬੀ ਦੇ ਦਿਲ ਵਿੱਚ ਅਜਿਹਾ ਉਕਰਿਆ, ਸਦੀਆਂ ਬਾਅਦ ਵੀ ਹਰ ਕਿਸੇ ਨੂੰ ਪਾਂਡੀ ਪਾਤਸ਼ਾਹ ਹੀ ਆਪਣਾ ਪਾਤਸ਼ਾਹ ਲੱਗਦਾ ਹੈ। ਆਓ ਦੁਹਰਾਉਂਦੇ ਹਾਂ ਪਾਂਡੀ ਪਾਤਸ਼ਾਹ ਦੇ ਬਿਰਤਾਂਤ ਨੂੰ। ਇੱਕ ਵਾਰ ਜਦੋਂ ਕਸ਼ਮੀਰ ਵਿੱਚ ਬੜਾ ਭਾਰੀ ਕਾਲ ਪੈ ਗਿਆ, ਬਹੁਤ ਸਾਰੇ ਕਸ਼ਮੀਰੀ ਦੌੜ ਕੇ ਪੰਜਾਬ ਆ ਗਏ। ਵੱਡੀ ਗਿਣਤੀ ਦੇ ਵਿੱਚ ਲੋਕ ਬਾਹਰੋਂ ਆਉਣ ਕਾਰਨ ਪੰਜਾਬ ਵਿੱਚ ਕਾਲ ਵਰਗੀ ਸਥਿਤੀ ਬਣ ਗਈ। ਲੋਕ ਦਾਣੇ ਦਾਣੇ ਨੂੰ ਤਰਸਣ ਲੱਗੇ ਤੇ ਘਰ ਘਰ ਵਿੱਚ ਭੁੱਖਮਰੀ ਫੈਲ ਗਈ। ਬੱਚੇ ਬੁੱਢੇ ਭੁੱਖ ਨਾਲ ਵਿਹਕਣ ਲੱਗੇ, ਸਾਰੀ ਪਰਜਾ ਤਰਾਸ ਤਰਾਸ ਕਰਨ ਲੱਗ ਪਈ। ਮਹਾਰਾਜਾ ਰਣਜੀਤ ਸਿੰਘ ਨੂੰ ਦੇਸ਼ ਵਾਸੀਆਂ ਦੀ ਇਹ ਹਾਲਤ ਦਾ ਪਤਾ ਲੱਗਾ। ਉਹਨਾਂ ਨੇ ਆਪਣੇ ਅਮੀਰਾਂ ਵਜ਼ੀਰਾਂ ਨੂੰ ਹੁਕਮ ਦਿੱਤਾ ਕਿ ਪਰਜਾ ਲਈ ਅੰਨ ਦੇ ਭੰਡਾਰ ਖੋਲ੍ਹ ਦਿੱਤੇ ਜਾਣ। ਅਮੀਰਾਂ ਵਜ਼ੀਰਾਂ ਨੇ ਇੰਜ ਹੀ ਕੀਤਾ ਤੇ ਭੁੱਖੇ ਲੋਕਾਂ ਨੂੰ ਅਨਾਜ ਵੰਡਿਆ ਜਾਣ ਲੱਗਾ। ਮਹਾਰਾਜਾ ਸਾਹਿਬ ਨੇ ਵੇਖਣ ਲਈ ਕਿ ਅਨਾਜ ਲੋੜਵੰਦ ਲੋਕਾਂ ਤੱਕ ਪਹੁੰਚਦਾ ਵੀ ਹੈ ਕਿ ਨਹੀਂ, ਭੇਸ ਬਦਲ ਕੇ ਸ਼ਹਿਰ ਦਾ ਚੱਕਰ ਲਾਉਣ ਦਾ ਫੈਸਲਾ ਕੀਤਾ। ਮਹਾਰਾਜਾ ਨੇ ਆਪਣਾ ਭੇਸ ਬਦਲਿਆ ਤੇ ਉਹ ਜਗ੍ਹਾ ਪਹੁੰਚ ਗਏ ਜਿੱਥੇ ਅਨਾਜ ਵੰਡਿਆ ਜਾ ਰਿਹਾ ਸੀ। ਲੋਕ ਅਨਾਜ ਦੀਆਂ ਪੰਡਾਂ ਬੰਨ੍ਹ ਭਰ ਭਰ ਆਪਣੇ ਘਰਾਂ ਨੂੰ ਲਈ ਜਾ ਰਹੇ ਸੀ ਅਤੇ ਮਹਾਰਾਜੇ ਰਣਜੀਤ ਸਿੰਘ ਦੀ ਜੈ ਜੈਕਾਰ ਕਰ ਰਹੇ ਸਨ। ਜਿੱਥੇ ਸਰਕਾਰੀ ਕਰਮਚਾਰੀ ਅਨਾਜ ਵੰਡ ਰਹੇ ਸਨ, ਉੱਥੇ ਇੱਕ ਬਜ਼ੁਰਗ ਅਤੇ ਬੱਚਾ ਅਨਾਜ ਦੀ ਪੰਡ ਰੱਖ ਕੇ ਬੈਠੇ ਸਨ। ਉਹ ਪੰਡ ਨਾ ਤਾਂ ਬਜ਼ੁਰਗ ਕੋਲੋਂ ਚੁੱਕੀ ਜਾਂਦੀ ਸੀ, ਨਾ ਹੀ ਬੱਚੇ ਕੋਲੋਂ ਚੁੱਕੀ ਜਾਂਦੀ ਸੀ। ਭਾਵੇਂ ਉਹ ਦੋਵੇਂ ਲਾਚਾਰ ਸਨ, ਪਰ ਲਾਲਚ ਵਸ ਉਹਨਾਂ ਨੇ ਆਪਣੇ ਵਿੱਤੋਂ ਵੱਧ ਅਨਾਜ ਦੀ ਪੰਡ ਪਾ ਲਈ ਸੀ। ਹੁਣ ਸੋਚਿਆ ਹੋਵੇਗਾ ਕਿ ਚਾਰ ਸੇਰ ਦਾਣੇ ਵੱਧ ਲੈ ਜਾਈਏ, ਫਿਰ ਪਤਾ ਨਹੀਂ ਮੌਕਾ ਮਿਲੇ ਜਾਂ ਨਾ ਮਿਲੇ, ਕਿਉਂਕਿ ਉਹ ਘਰ ਵਿੱਚ ਦੋਵੇਂ ਇਕੱਲੇ ਰਹਿੰਦੇ ਸਨ, ਲਾਚਾਰ ਵੀ ਸਨ ਤੇ ਘਰ ਵਿੱਚ ਖਾਣ ਨੂੰ ਕੁਝ ਵੀ ਨਹੀਂ ਸੀ।
ਹੁਣ ਉਹਨਾਂ ਦੀ ਸਮੱਸਿਆ ਇਹ ਸੀ ਕਿ ਪੰਡ ਭਾਰੀ ਹੈ ਤੇ ਦੋਵੇਂ ਕਮਜ਼ੋਰ ਨੇ। ਪੰਡ ਦੇ ਕੋਲ ਬੈਠੇ ਸੋਚੀਂ ਪਏ ਹੋਏ ਸਨ। ਇੰਨੀ ਦੇਰ ਨੂੰ ਇੱਕ ਨੌਜਵਾਨ ਉਹਨਾਂ ਦੇ ਕੋਲ ਆਇਆ, ਜਿਸ ਨੇ ਆਪਣਾ ਮੂੰਹ ਸਿਰ ਢੱਕਿਆ ਹੋਇਆ ਸੀ। ਉਸ ਨੇ ਬਜ਼ੁਰਗ ਬਾਬੇ ਨੂੰ ਪੁੱਛਿਆ, ਬਾਬਾ ਜੀ, ਤੁਹਾਨੂੰ ਕੀ ਮੁਸ਼ਕਲ ਹੈ? ਬਜ਼ੁਰਗ ਬਾਬੇ ਨੇ ਦੱਸਿਆ, ਮੈਂ ਬੁੱਢਾ ਹਾਂ ਤੇ ਮੇਰਾ ਪੋਤਰਾ ਹੈ, ਅਸੀਂ ਦੋਵੇਂ ਲਾਚਾਰ ਹਾਂ, ਛੋਟਾ ਹੈ। ਅਸੀਂ ਲਾਲਚ ਕਰਕੇ ਪੰਡ ਭਾਰੀ ਪਾ ਲਈ ਹੈ, ਹੁਣ ਸਾਡੇ ਕੋਲੋਂ ਚੁੱਕੀ ਨਹੀਂ ਜਾਂਦੀ, ਘਰ ਵਿੱਚ ਅੰਨ ਦਾ ਇੱਕ ਦਾਣਾ ਵੀ ਨਹੀਂ। ਇਹ ਤਾਂ ਰਣਜੀਤ ਸਿੰਘ ਦਾ ਰੱਬ ਭਲਾ ਕਰੇ ਜਿਸ ਨੇ ਸਾਨੂੰ ਭੁੱਖਿਆਂ ਨੂੰ ਅੰਨ ਦਾਣਾ ਦਿੱਤਾ ਹੈ। ਹੁਣ ਇਸ ਨੂੰ ਘਰ ਕਿਵੇਂ ਲੈ ਕੇ ਜਾਈਏ, ਸਾਡੀ ਪਰੇਸ਼ਾਨੀ ਹੈ। ਉਸ ਨੌਜਵਾਨ ਨੇ ਕਿਹਾ, ਬਾਬਾ ਜੀ ਚਲੋ, ਮੈਂ ਦਾਣਿਆਂ ਦੀ ਪੰਡ ਤੁਹਾਡੇ ਘਰ ਪਹੁੰਚਾ ਦਿੰਦਾ ਹਾਂ। ਬਜ਼ੁਰਗ ਕਹਿਣ ਲੱਗਾ, ਠੀਕ ਹੈ ਜਵਾਨਾ, ਪਰ ਸਾਡੇ ਕੋਲ ਤਾਂ ਤੈਨੂੰ ਦੇਣ ਲਈ ਇੱਕ ਪੈਸਾ ਵੀ ਨਹੀਂ। ਉਸ ਨੌਜਵਾਨ ਨੇ ਕਿਹਾ, ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਮੈਨੂੰ ਪੈਸਿਆਂ ਦੇ ਬਦਲੇ ਅਸੀਸ ਹੀ ਦੇ ਦਿਆ ਜੇ। ਚਲੋ ਚੁਕਾਓ ਮੇਰੇ ਸਿਰ ਉੱਪਰ ਦਾਣਿਆਂ ਦੀ ਪੰਡ। ਜਦੋਂ ਬਜ਼ੁਰਗ ਪੰਡ ਚੁਕਾਉਣ ਲੱਗਾ, ਉਹਦੇ ਵਾਲੇ ਪਾਸਿਓਂ ਹਿੱਲੀ ਵੀ ਨਾ, ਫਿਰ ਉਹ ਲਾਚਾਰ ਹੋ ਕੇ ਬਹਿ ਗਿਆ। ਹੁਣ ਕੀ ਕੀਤਾ ਜਾਵੇ, ਜੇ ਪੰਡ ਚੁੱਕਣ ਵਾਲਾ ਮਿਲਿਆ ਹੈ ਤਾਂ ਹੁਣ ਚੁਕਾਉਣ ਵਾਲਾ ਕੋਈ ਨਹੀਂ। ਨੌਜਵਾਨ ਨੇ ਉਸ ਬੁੱਢੇ ਬਾਬੇ ਨੂੰ ਸਲਾਹ ਦਿੱਤੀ ਕਿ ਉਹ ਰਾਜੇ ਦੇ ਸਿਪਾਹੀਆਂ ਨੂੰ ਕਹੇ ਕਿ ਪੰਡ ਮੇਰੇ ਸਿਰ ਉੱਪਰ ਰਖਵਾ ਦੇਣ। ਬਜ਼ੁਰਗ ਸਿਪਾਹੀਆਂ ਨੂੰ ਸੱਦ ਲਿਆ ਤੇ ਉਹਨਾਂ ਨੇ ਉਹ ਪੰਡ ਉਸ ਨੌਜਵਾਨ ਦੇ ਸਿਰ ਉੱਪਰ ਰਖਵਾ ਦਿੱਤੀ। ਬਜ਼ੁਰਗ ਉਸ ਨੂੰ ਅਸੀਸਾਂ ਦਿੰਦਾ ਪਾਂਡੀ ਦੇ ਮਗਰ ਮਗਰ ਆਪਣੇ ਘਰ ਵੱਲ ਨੂੰ ਤੁਰ ਪਿਆ। ਬੱਚਾ ਅੱਗੇ ਅੱਗੇ ਦੌੜ ਪਿਆ। ਜਦੋਂ ਘਰ ਪਹੁੰਚੇ, ਨੌਜਵਾਨ ਨੇ ਉਹ ਭਾਰੀ ਪੰਡ ਬਜ਼ੁਰਗ ਦੇ ਸਿਰ ਤੋਂ ਲਾਹ ਕੇ ਰੱਖੀ ਤਾਂ ਉਸ ਬਾਬੇ ਨੇ ਬਹੁਤ ਸਾਰੀਆਂ ਅਸੀਸਾਂ ਦਿੰਦਿਆਂ ਪੁੱਛਿਆ, ਨੌਜਵਾਨਾ, ਤੇਰਾ ਨਾਂ ਕੀ ਹੈ? ਬਾਬਾ ਜੀ, ਮੈਂ ਹਾਂ ਤੁਹਾਡਾ ਸੇਵਾਦਾਰ ਰਣਜੀਤ ਸਿੰਘ। ਕਹਿੰਦਿਆਂ ਉਸ ਨੌਜਵਾਨ ਨੇ ਜਦੋਂ ਸਿਰ ਉੱਪਰੋਂ ਚਾਦਰ ਲਾਹੀ ਤਾਂ ਬਜ਼ੁਰਗ ਇੱਕ ਵਾਰ ਤਾਂ ਹਨੇਰੀ ਖਾ ਕੇ ਡਿੱਗਣ ਵਾਲਾ ਹੋ ਗਿਆ, ਹੱਥ ਜੋੜ ਕੇ ਮਾਫੀਆਂ ਮੰਗਣ ਲੱਗ ਪਿਆ। ਪਰ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਕਿਹਾ, ਬਾਬਾ ਜੀ, ਚਿੰਤਾ ਦੀ ਲੋੜ ਨਹੀਂ, ਰਾਜੇ ਦਾ ਕੰਮ ਹੈ ਜਨਤਾ ਦਾ ਸੇਵਾਦਾਰ ਹੋਣਾ। ਸੋ ਉਹ ਬਾਬਾ ਉਸ ਪਾਂਡੀ ਨੂੰ ਕਹਿਣ ਲੱਗਾ ਕਿ ਮਹਾਰਾਜ, ਤੁਸੀਂ ਇਸ ਦੱਸ ਦਿੰਦੇ, ਪੰਡ ਤੁਸੀਂ ਸਿਰ ਤੇ ਚੁੱਕੀ, ਕਲਗੀ ਤੁਹਾਡੀ ਟੇਢੀ ਹੋ ਗਈ। ਕਹਿਣ ਲੱਗਾ ਕਿ ਜੇ ਜਨਤਾ ਸੁਖੀ ਹੋਵੇਗੀ ਨਾ ਤੇ ਕਲਗੀਆਂ ਹੋਰ ਲੈ ਲਵਾਂਗੇ। ਸੋ ਇਸ ਤਰੀਕੇ ਦੇ ਨਾਲ ਲੋਕਾਂ ਦੇ ਦੁੱਖ ਹਰਨ ਮਹਾਰਾਜਾ ਰਣਜੀਤ ਸਿੰਘ ਜੀ ਕਰਦੇ ਸਨ। ਜਿਸ ਵੇਲੇ ਆਪ ਜੀ ਨੂੰ ਪਤਾ ਹੈ ਕਿ ਇੱਕ ਵਾਰ ਇੱਕ ਮਾਤਾ ਅੰਨ੍ਹੀ ਮਾਈ ਆਪਣੇ ਘਰੋਂ ਬਾਹਰ ਨਿਕਲੀ ਤੇ ਪਤਾ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਕਾਫਲਾ ਇੱਧਰੋਂ ਜਾਣਾ ਹੈ, ਹਾਥੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਸਵਾਰੀ ਆ ਰਹੀ ਹੈ। ਬੜੀ ਦੁਨੀਆ ਦੇ ਵਿੱਚ ਮਾਤਾ ਵੀ ਖੜੋਤੀ ਹੈ ਇੱਕ ਲੋਹੇ ਦਾ ਤਵਾ ਲੈ ਕੇ। ਕਹਿਣ ਲੱਗੇ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਸਵਾਰੀ ਆਵੇ ਮੈਨੂੰ ਦੱਸ ਦਿਆ ਜੇ, ਮੈਂ ਵੀ ਪੁਕਾਰ ਕਰਨੀ। ਜਦੋਂ ਹਾਥੀ ਲਾਗੇ ਆਇਆ ਤਾਂ ਉੱਚੀ ਆਵਾਜ਼ ਵਿੱਚ ਕਹਿਣ ਲੱਗੀ ਮਾਤਾ, ਵੇ ਪੁੱਤਰ, ਜਦੋਂ ਪੁੱਤਰ ਨਾਮ ਸੁਣਿਆ, ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਹਾਥੀ ਰੋਕ ਲਿਆ, ਹਾਥੀ ਨੂੰ ਥੱਲੇ ਬਿਠਾ ਲਿਆ। ਪਿਆਰਿਓ, ਕਹਿਣ ਲੱਗਾ, ਮਾਤਾ ਦੱਸ ਕੀ ਤਕਲੀਫ ਹੈ? ਮਾਤਾ ਕਹਿੰਦੀ ਕਿ ਮੈਂ ਆਪ ਜੀ ਦੇ ਨਾਲ ਲੋਹੇ ਦਾ ਜਿਹੜਾ ਤਵਾ ਹੈ ਉਹ ਘਸਾਉਣਾ ਹੈ। ਕਹਿਣ ਲੱਗੇ, ਕਿਉਂ? ਕਹਿੰਦੇ ਕਿ ਲੋਕਾਂ ਤੋਂ ਸੁਣਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਪਾਰਸ ਨਿਆਈ ਹੈ, ਉਹਦੇ ਨਾਲ ਲੋਹਾ ਛੁਹਾ ਦਈਏ ਸੋਨੇ ਦਾ ਬਣ ਜਾਂਦਾ ਹੈ। ਤਾਂ ਮਹਾਰਾਜਾ ਰਣਜੀਤ ਸਿੰਘ ਲੱਗ- ਕਹਿਣ ਲੱਗਾ, ਮਾਤਾ ਉਹ ਪਾਰਸ ਤਾਂ ਨਹੀਂ, ਮੈਂ ਆਪ ਜੀ ਦਾ ਸੇਵਾਦਾਰ ਹਾਂ, ਪਰ ਤੇਰਾ ਲੋਹੇ ਦਾ ਜਿਹੜਾ ਤਵਾ ਹੈ ਸੋਨੇ ਦਾ ਹੋ ਜਾਏਗਾ। ਆਪਣੇ ਕਰਮਚਾਰੀਆਂ ਨੂੰ ਆਵਾਜ਼ ਦਿੱਤੀ, ਕਹਿਣ ਲੱਗਾ, ਜਾਓ ਇਸ ਤਵੇ ਦੇ ਬਦਲੇ ਮਾਤਾ ਨੂੰ ਸੋਨਾ ਤੋਲ ਕੇ ਦੇ ਦਿਓ। ਤੇ ਮਾਤਾ ਉੱਚੀ ਆਵਾਜ਼ ਵਿੱਚ ਕਹਿਣ ਲੱਗੀ, ਵੇ ਪੁੱਤ ਤਵਾ ਵੀ ਨਾ ਛੱਡ ਆਇਆ ਜੇ ਕਿਤੇ, ਰਾਤ ਨੂੰ ਰੋਟੀਆਂ ਪਕਾਉਣੀਆਂ ਘਰੇ। ਸੋ ਕਹਿਣ ਦਾ ਭਾਵ ਕਿ ਐਸੇ ਮਹਾਰਾਜੇ ਹੁੰਦੇ ਸਨ। ਇੱਕ ਬੇਰੀ ਦੇ ਥੱਲੇ ਮਹਾਰਾਜਾ ਰਣਜੀਤ ਸਿੰਘ ਜੀ ਬੈਠੇ ਨੇ, ਆਪਣੇ ਵਿਚਾਰ ਚਰਚਾ ਦੇ ਵਿੱਚ ਰੁੱਝੇ ਨੇ। ਬੱਚੇ ਉਸ ਬੇਰੀ ਨੂੰ ਢੀਮਾਂ ਮਾਰ ਰਹੇ ਸੀ ਤੇ ਜਦੋਂ ਢੀਮਾਂ ਮਾਰਦੇ ਮਾਰਦੇ ਇੱਕ ਢੀਮ ਮਹਾਰਾਜਾ ਰਣਜੀਤ ਸਿੰਘ ਦੇ ਲੱਗੀ, ਬੱਚੇ ਡਰ ਗਏ, ਸਿਪਾਹੀਆਂ ਨੇ ਫੜ ਕੇ ਪੇਸ਼ ਕੀਤੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਪੁੱਛਿਆ, ਬੱਚਿਓ ਤੁਸੀਂ ਕਿਉਂ ਢੀਮਾਂ ਮਾਰ ਰਹੇ ਸੀ? ਡਰਦੇ ਡਰਦੇ ਕਹਿਣ ਲੱਗੇ, ਮਹਾਰਾਜ ਅਸੀਂ ਭੁੱਖ ਲੱਗੀ ਸੀ, ਬੇਰੀ ਦੇ ਬੇਰ ਖਾਣੇ ਸਨ, ਇਸ ਕਰਕੇ ਬੇਰੀ ਨੂੰ ਢੀਮਾਂ ਮਾਰਦੇ ਸੀ। ਕਹਿਣ ਲੱਗਾ, ਫਿਰ ਤੁਹਾਡਾ ਢੀਮਾ ਮਾਰਿਆ ਬੇਰੀ ਤੁਹਾਨੂੰ ਕੀ ਦਿੰਦੀ? ਕਹਿੰਦਾ ਜੀ ਮਿੱਠੇ ਬੇਰ। ਤੇ ਕਹਿੰਦੇ ਜੇ ਇੱਟਾ ਮਹਾਰਾਜੇ ਰਣਜੀਤ ਸਿੰਘ ਦੇ ਤੁਹਾਡੇ ਰਾਜੇ ਦੇ ਲੱਗ ਗਿਆ ਤੇ ਪਿਆਰਿਓ ਫਿਰ ਮੇਰਾ ਵੀ ਹੱਕ ਬਣਦਾ ਨਾ ਕੁਛ ਨਾ ਕੁਛ ਦੇਣ ਦਾ। ਉਹਨਾਂ ਬੱਚਿਆਂ ਨੂੰ ਪੰਜ ਪੰਜ ਮੋਹਰਾਂ ਸੋਨੇ ਦੀਆਂ ਦੇ ਕੇ ਨਵਾਜਿਆ। ਐਸਾ ਰਾਜਾ ਜਿਹੜਾ ਹੈ ਉਹ ਸਦੀਆਂ ਤੱਕ ਯਾਦ ਰਹੇਗਾ। ਚਾਲੀ ਸਾਲ ਦਾ ਸ਼ਾਸਨ ਉਸਨੇ ਕੀਤਾ ਔਰ ਰੁਪਈਆ ਇੰਨਾ ਉੱਚਾ ਚੁੱਕਿਆ ਗਿਆ ਪਿਆਰਿਓ ਕਿ ਕਹਿਣ ਦੀਆਂ ਗੱਲਾਂ ਹੀ ਨਹੀਂ। ਤੇ ਹੁਣ ਇਸ ਵੇਲੇ ਦੇ ਰਾਜੇ ਵੇਖ ਲਓ, ਲੁੱਟ ਲੁੱਟ ਜਨਤਾ ਨੂੰ ਖਾ ਰਹੇ ਨੇ, ਕੋਈ ਡਕਾਰ ਵੀ ਨਹੀਂ ਮਾਰ ਰਿਹਾ। ਗਰੀਬ ਪਰਜਾ ਜਿਹੜੀ ਹੈ ਉਹ ਗਰੀਬ ਦੀ ਗਰੀਬ ਹੈ, ਤਗੜਾ ਤਗੜਾ ਹੈ, ਔਰ ਸਰਕਾਰ ਵੱਲੋਂ ਜੋ ਕੁਛ ਪਰਜਾ ਨੂੰ ਦੇਣਾ ਚਾਹੀਦਾ ਸੀ ਉਹ ਢੰਗ ਦੇ ਨਾਲ ਨਹੀਂ ਮਿਲ ਰਿਹਾ। ਇਸ ਵੇਲੇ ਲੀਡਰਾਂ ਨੂੰ ਆਪੋ ਧਾਪੀ ਆਪਣੀਆਂ ਤਿਜੋਰੀਆਂ ਭਰਨ ਦੀ ਪਈ ਹੋਈ ਹੈ। ਸੋ ਪਿਆਰਿਓ, ਪਾਂਡੀ ਪਾਤਸ਼ਾਹ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਵੇਗਾ, ਹਮੇਸ਼ਾ ਹੀ ਉਸ ਨੂੰ ਯਾਦ ਕੀਤਾ ਜਾਵੇਗਾ, ਕਿਉਂਕਿ ਜੋ ਉਸ ਦਾ ਇਤਿਹਾਸ ਅਸੀਂ ਭੁੱਲ ਬੈਠੇ ਹਾਂ, ਅਸੀਂ ਆਪਣਾ ਰਾਜ ਭੁੱਲ ਬੈਠੇ ਹਾਂ, ਅਸੀਂ ਆਪਣਾ ਖਿੱਤਾ ਭੁੱਲ ਬੈਠੇ ਹਾਂ। ਅਗਰ ਵਾਹਿਗੁਰੂ ਕਿਰਪਾ ਕਰੇ ਪਿਆਰਿਓ, ਸਾਨੂੰ ਸੋਝੀ ਆ ਜਾਵੇ, ਅਸੀਂ ਆਪਣਾ ਰਾਜ ਭਾਗ ਉਸ ਤਰ੍ਹਾਂ ਦਾ ਫਿਰ ਦੁਬਾਰਾ ਕਾਇਮ ਕਰੀਏ। ਸਾਨੂੰ ਲੀਡਰ ਇਮਾਨਦਾਰ ਮਿਲ ਜਾਣ, ਸਾਨੂੰ ਦੇਸ਼ ਨੂੰ ਚਲਾਉਣ ਵਾਲੇ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਮਿਲ ਜਾਣ ਤੇ ਪਿਆਰਿਓ ਸਾਡਾ ਭਲਾ ਹੋ ਸਕਦਾ, ਨਹੀਂ ਤੇ ਸਾਡਾ ਕਦੀ ਵਾਸਤੇ ਵੀ ਭਲਾ ਨਹੀਂ ਹੋਵੇਗਾ। ਸੋ ਇਹ ਸੀ ਪਾਂਡੀ ਪਾਤਸ਼ਾਹ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਗੱਜ ਕੇ ਫਤਿਹ।